ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। 11 ਦਸੰਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ? ਅੱਜ ਸਵੇਰ ਵੇਲੇ ਮੌਸਮ ਪੂਰੀ ਤਰ੍ਹਾਂ ਦੇ ਨਾਲ ਸਾਫ਼ ਬਣਿਆ ਹੋਇਆ ਹੈ ਤੇ ਧੁੱਪ ਸਾਰੇ ਹੀ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਇਸ ਤੋਂ ਇਲਾਵਾ ਮੌਸਮ ਦੇ ਵਿੱਚ ਕੁਝ ਵੀ ਖਾਸ ਬਦਲਾਵ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ। ਪਰ ਕੱਲ੍ਹ ਨਾਲੋਂ ਅੱਜ ਸਵੇਰ ਵੇਲੇ ਕੋਹਰਾ ਵੱਧ ਦੇਖਣ ਨੂੰ ਮਿਲ ਰਿਹਾ ਹੈ। ਚਿੱਟੀ ਚਾਦਰ ਕੋਹਰੇ ਦੀ ਤਕਰੀਬਨ ਸਾਰੇ ਹੀ ਪੰਜਾਬ ਦੇ ਹਿੱਸਿਆਂ ਵਿੱਚ ਵਿਛੀ ਹੋਈ ਹੈ ਸਵੇਰ ਵੇਲੇ, ਜਿਸ ਕਰਕੇ ਅੱਜ ਕੁਝ ਕੁ ਜਗ੍ਹਾ ਦਾ ਟੈਂਪਰੇਚਰ 1 ਜਾਂ ਅੱਧਾ ਡਿਗਰੀ ਦੇ ਆਸ-ਪਾਸ ਵੀ ਰਹਿਣ ਦੀ ਸੰਭਾਵਨਾ ਹੈ, ਕਿਉਂਕਿ ਕੱਲ੍ਹ 1.5 ਡਿਗਰੀ ਪਠਾਨਕੋਟ ਏਰੀਏ ਦਾ ਸਭ ਤੋਂ ਘੱਟ ਟੈਂਪਰੇਚਰ ਦਰਜ ਕੀਤਾ ਗਿਆ ਸੀਗਾ। ਅੱਜ ਉਸ ਤੋਂ ਵੀ ਘੱਟ ਜਾਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਵਿੱਚ ਹੋਰ ਵੀ ਵਾਧਾ ਦੇਖਣ ਨੂੰ ਮਿਲੇਗਾ ਤੇ ਕੋਹਰਾ ਇਸ ਤੋਂ ਵੀ ਵੱਡੀ ਪੱਧਰ ਤੇ ਦੇਖਣ ਨੂੰ ਮਿਲੇਗਾ। ਆਸਮਾਨ ਅੱਜ ਵੀ ਸਾਫ਼ ਆ ਤੇ ਹਵਾ ਅੱਜ ਵੀ ਖੁੱਲ੍ਹ ਕੇ ਚੱਲੇਗੀ ਤੇ ਕੱਲ੍ਹ ਨੂੰ ਇਸ ਨਾਲੋਂ ਵੀ ਵੱਧ ਕੋਹਰਾ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਇਹ ਕੋਹਰਾ ਇਕੱਲਾ ਪੰਜਾਬ ਵਿੱਚ ਨਹੀਂ, ਰਾਜਸਥਾਨ ਤੇ ਹਰਿਆਣੇ ਦੇ ਖੇਤਰਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ, ਜਿਨ੍ਹਾਂ ਖੇਤਰਾਂ ਦੇ ਵਿੱਚ ਮੀਂਹ ਨਹੀਂ ਪਿਆ ਸੀਗਾ। ਅਗਲੇ 2 ਤੋਂ 3 ਦਿਨ ਠੰਡ ਇਸੇ ਤਰ੍ਹਾਂ ਹੀ ਲਗਾਤਾਰ ਵੱਡੇ ਪੱਧਰ ਤੇ ਪੰਜਾਬ ਵਿੱਚ ਪੈਂਦੀ ਹੋਈ ਤੁਹਾਨੂੰ ਦਿਖਾਈ ਦੇਵੇਗੀ। ਉਸ ਤੋਂ ਇਲਾਵਾ ਮੌਸਮ ਦੇ ਵਿੱਚ ਕੁਝ ਖਾਸ ਬਦਲਾਵ ਨਹੀਂ ਹੋਵੇਗਾ। ਪਹਾੜੀ ਰਾਜਾਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਦਾ ਦੌਰ ਦੇਖਿਆ ਜਾ ਰਿਹਾ ਹੈ, ਉੱਥੇ ਉਸੇ ਤਰ੍ਹਾਂ ਹੀ ਬਰਫ਼ ਪੈਂਦੀ ਰਹੇਗੀ।